ਉਹਨਾਂ ਵੀਰਾਂ ਦਾ ਮੈਂ ਬਹੁਤ ਬਹੁਤ ਦਿਲ ਤੋਂ ਧੰਨਵਾਦ ਕਰਦਾ, ਸ਼ੁਕਰ ਕਰਦਾ ਕਿ ਮੈਨੂੰ ਅੱਜ ਉਹਨਾਂ ਵੀਰਾਂ ਨੇ ਲੈਂਟਰ ਦੇ ਥੱਲੇ ਬਾਤਾ।
ਉਹਨਾਂ ਦਾ ਬਹੁਤ ਧੰਨਵਾਦ ਕਰਦੀ, ਦਿਲੋਂ ਧੰਨਵਾਦ ਕਰਦੀ। ਮਹਾਰਾਜ ਉਹਨਾਂ ਨੂੰ ਇੰਨਾ ਕੁ ਦਵੇ ਕਿ ਜਿਹੜਾ ਉਹਨਾਂ ਕੋਲ ਸਾਂਭਿਆ ਨਾ ਜਾਵੇ।
ਅਸੀਂ ਤੇ ਇੰਨੇ ਕੁ ਮਾੜੇ ਸੀਗੇ ਕਿ ਸਾਡੇ ਕੋਲ ਉਹਨਾਂ ਨੂੰ ਚਾਹ ਪਾਣੀ ਪਿਆਉਣ ਨੂੰ, ਰੋਟੀ ਪਾਣੀ ਖਵਾਉਣ ਨੂੰ ਵੀ ਨਹੀਂ ਸੀ ਕੋਈ ਖਰਚਾ ਹੈਗਾ ਵੀਰ ਜੀ।
ਇਹੀ ਅਪੀਲ ਕਰਦੇ ਵੀ ਸਾਡੀ ਮਦਦ ਕਰਨ।
ਚਾਰ ਧੀਆਂ ਦੇ ਪਿਓ ਆ, ਫਿਰ ਉਹਨਾਂ ਲਈ ਵੀ ਵੇਖਣਾ ਪੈਂਦਾ ਵਾ, ਬੱਚਿਆਂ ਲਈ ਵੀ ਵੇਖਣਾ ਪੈਂਦਾ। ਉੱਦਾਂ ਤੇ ਕੀ ਤੁਹਾਨੂੰ ਦੱਸੀ ਹੁਣ, ਮੈਂ ਜਹੇਦਾਰ ਬੰਦਾ, ਮੈਨੂੰ ਮੰਗਣ ਨੂੰ ਮੇਰਾ ਜੀ ਨਹੀਂ ਕਰਦਾ। ਮੈਂ ਤੇ ਮੰਗਦਾ ਸੀਗਾ ਸਿਰਫ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਤੋਂ।
ਤਰਨਤਾਰਨ ਜ਼ਿਲ੍ਹੇ ਦੇ ਹਲਕਾ ਪੱਟੀ ਦੇ ਕੁੱਲਾ ਪਿੰਡ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ, ਤਾਂ Great Punjab TV ਚੈਨਲ ਦੀ ਖਬਰ ਦਾ ਅਸਰ ਵੇਖਣ ਨੂੰ ਮਿਲਿਆ। ਜੀ ਹਾਂ ਦੋਸਤੋ, ਗ੍ਰੇਟ ਪੰਜਾਬ ਅ, ਚੈਨਲ ਦੀ ਖਬਰ ਦਾ ਅਸਰ ਇਸ ਤਰੀਕੇ ਵੇਖਣ ਨੂੰ ਮਿਲਿਆ ਕਿ ਪੰਦਰਾਂ ਜਨਵਰੀ ਨੂੰ ਆਪਾਂ ਇਸ ਗੁਰਸਿੱਖ ਦੀ ਵੀਡੀਓ ਜਿਹੜੀ ਹੈ ਉਹ ਅਪਲੋਡ ਕੀਤੀ ਸੀ ਆਪਣੇ ਚੈਨਲ ਤੇ, ਤੇ ਐਨ ਆਰ ਆਈ ਭਰਾਵਾਂ ਨੇ ਸੇਵਾ ਸੰਸਥਾਵਾਂ ਦੇ ਵੱਲੋਂ ਜਿਹੜਾ ਹੈ ਉਸ ਵੀਰ ਦਾ ਲੈਂਟਰ ਪਾ ਦਿੱਤਾ ਗਿਆ। ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਉਹ ਤਸਵੀਰ ਜਿਹੜੀ ਹੈ ਉਹ ਵਿਖਾ ਦਿੱਤੀ ਜਾਵੇ, ਅਤੇ ਨਾਲ ਹੀ ਇੱਕ ਹੋਰ ਅੱਜ ਉਹਨਾਂ ਧੰਨਵਾਦ ਦੇ ਨਾਲ ਨਾਲ ਇੱਕ ਮਦਦ ਦੀ ਗੁਹਾਰ ਵੀ ਲਗਾਉਣੀ ਹੈ, ਕਿਉਂਕਿ ਚਾਰ ਧੀਆਂ ਦਾ ਪਿਤਾ ਅਜੇ ਵੀ ਮੰਜੇ ਤੇ ਹੈ ਅਤੇ ਕੋਈ ਰੁਜ਼ਗਾਰ ਉਹਨਾਂ ਦਾ ਨਹੀਂ ਹੈ। ਅਤੇ ਨਾਲ ਹੀ ਮੈਂ ਦੱਸ ਦੇਵਾਂ ਕਿ ਪਤਨੀ ਜਿਹੜੀ ਹੈ ਉਹ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀ ਹੈ। ਪੰਜ ਛੇ ਘਰਾਂ ਦੇ ਵਿੱਚ ਕੰਮ ਕਰਨ ਤੋਂ ਬਾਅਦ ਆਪਣੇ ਪਤੀ ਨੂੰ ਅਜੇ ਵੀ ਲਿਆ ਕੇ ਖਵਾਉਂਦੀ ਹੈ ਅਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਜਿਹੜਾ ਉਹ ਕਰ ਰਹੇ ਨੇ। ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਅਤੇ ਦੋਸਤੋ, ਸਾਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ ਕਿ ਜਦੋਂ ਸਾਡੇ ਵੱਲੋਂ ਕੋਈ ਖਬਰ ਪ੍ਰਕਾਸ਼ਿਤ ਕੀਤੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਐਨ ਆਰ ਆਈ ਭਰਾ, ਉਸ ਤੋਂ ਬਾਅਦ ਜਿਹੜੇ ਅ, ਦ- ਸੰਸਥਾਵਾਂ ਵਾਲੇ ਵੀਰ ਨੇ, ਉਹ ਆ ਕੇ ਸਿੱਧਾ ਪਰਿਵਾਰ ਨਾਲ ਕੰਟੈਕਟ ਕਰਕੇ ਉਹਨਾਂ ਦੀ ਮਦਦ ਸਹਾਇਤਾ ਕਰਦੇ ਨੇ। ਪਰਿਵਾਰ ਸਾਡੇ ਨਾਲ ਮੌਜੂਦ ਹੈ, ਧੰਨਵਾਦ ਵੀ ਕਰੇਗਾ ਅਤੇ ਹੋਰ ਵੀ ਮਦਦ ਦੀ ਗੁਹਾਰ ਦੇ ਲਈ ਅੱਜ ਕੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਬਾ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਕਹਿਣਾ ਚਾਹੋਗੇ, ਉਦੋਂ ਕੀ ਹਾਲਾਤ ਸੀ ਜਦੋਂ ਅਸੀਂ ਪਹਿਲਾਂ ਆਏ ਸੀ ਤੇ ਅੱਜ ਕੀ ਹਾਲਾਤ ਨੇ?
ਉਦੋਂ ਵਾਹਿਗੁਰੂ ਜੀ ਬਹੁਤ ਹਾਲਾਤ ਮਾੜੇ ਸੀਗੇ, ਕਮਰਿਆਂ ਨਾਲੋਂ ਬਹੁਤ ਜ਼ਿਆਦਾ ਮਾੜੇ ਹਾਲਾਤ ਸੀਗੇ।
ਜੀ।
ਉਹਨਾਂ ਵੀਰਾਂ ਦਾ ਮੈਂ ਬਹੁਤ ਬਹੁਤ ਦਿਲ ਤੋਂ ਧੰਨਵਾਦ ਕਰਦਾ, ਸ਼ੁਕਰ ਕਰਦਾ ਕਿ ਮੈਨੂੰ ਅੱਜ ਉਹਨਾਂ ਵੀਰਾਂ ਨੇ ਲੈਂਟਰ ਦੇ ਥੱਲੇ ਬਾਤਾ।
ਜੀ। ਜੀ।
ਵਾਹਿਗੁਰੂ ਜੀ ਉਹਨਾਂ ਦੇ ਪਰਿਵਾਰ ਦੀ ਚੜ੍ਹਦੀ ਕਲਾ ਕਰੇ ਰੱਬ ਸੱਚੇ ਪਾਤਸ਼ਾਹ, ਗੁਰੂ ਰਾਮਦਾਸ ਸੱਚੇ ਪਾਤਸ਼ਾਹ। ਮੇਰੀਆਂ ਚਾਰ ਬੇਟੀਆਂ ਜੀ, ਮੈਂ ਅੱਗੇ ਪਿਛਲੀ ਵੀਡੀਓ 'ਚ ਵੀ ਇਹੀ ਦੱਸਿਆ ਸੀ ਵੀ ਦੋ ਬੇਟੀਆਂ ਮੈਂ ਵਿਆਹ ਚੁੱਕਾ ਜੀ, ਦੋ ਬੇਟੀਆਂ ਮੇਰੀਆਂ ਫੇਰ ਜਵਾਨ ਆ, ਉਹਨਾਂ ਦਾ ਵਿਆਹ ਕਰਨਾ ਵਾ।
ਜੀ।
ਤੇ ਵਾਹਿਗੁਰੂ ਜੀ, ਮੈਂ ਉਹਨਾਂ ਪਰਿਵਾਰਾਂ ਗਾੜੀ, ਉਹਨਾਂ ਵੀਰਾਂ ਗਾੜੀ, ਦਾਨੀ ਸੱਜਣਾ ਵੀਰਾਂ ਗਾੜੀ ਇਹੀ ਬੇਨਤੀ ਕਰਦਾ ਕਿ ਤੁਹਾਡਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਅੱਜ ਲੈਂਟਰ ਦੇ ਥੱਲੇ ਬਹਾਤਾ। ਪੈਸਾ ਧੇਲਾ ਨਹੀਂ ਹੈਗਾ, ਮੇਰੇ ਘਰ ਦਾ ਰੁਜ਼ਗਾਰ ਤੇ ਉਹੀ ਜਿਹਾ ਹੀ ਅੱਗੇ ਵਰਗਾ ਹੀ ਚੱਲਦਾ ਪਿਆ। ਘਰ ਦੀ ਮੇਰੀ ਵਿਚਾਰੀ ਜਾਂਦੀ ਚੌਂ ਘਰਾਂ ਦਾ ਹੀ, ਅੱਗੇ ਮੈਂ ਵੀ ਦੱਸਿਆ ਸੀ, ਚੌਂ ਘਰਾਂ ਦਾ ਕੰਮ ਕਰਦੀ ਆ। ਕੋਈ ਪੰਜ ਸੌ ਰੁਪਈਆ ਮਹੀਨਾ ਦਿੰਦਾ, ਕੋਈ ਛੇ ਸੌ ਰੁਪਈਆ ਮਹੀਨਾ ਦਿੰਦਾ, ਉਹਦੇ ਵਿੱਚ ਹੀ ਸਾਡਾ ਗੁਜ਼ਾਰਾ ਚੱਲਦਾ ਜੇ। ਮਤਲਬ ਦੋ ਹਜ਼ਾਰ ਬਣ ਜੇ, ਪੰਜੀ ਸੌ ਬਣ ਜੇ, ਤਿੰਨ ਹਜ਼ਾਰ ਬਣ ਜੇ, ਉਹਦੇ ਵਿੱਚ ਹੀ ਅਸੀਂ ਦੁੱਧ ਲੈਣਾ, ਉਹਦੇ ਵਿੱਚ ਹੀ ਸੌਦਾ ਪੱਤਾ, ਕਣਕ। ਕਣਕ ਹੁਣ ਤੇ ਤੁਹਾਨੂੰ ਪਤਾ ਕਿੰਨੀ ਪੰਜ ਕਿੱਲੋ ਮਿਲਦੀ ਆ ਸਰਕਾਰੀ ਕਣਕ, ਚਾਰ ਕੁ ਜੀਅ ਆ ਅਸੀਂ ਅਤੇ ਉਹਦੀ ਸਾਨੂੰ ਪੰਜਾਹ ਕਿੱਲੋ ਮਿਲ ਗਈ, ਸੱਠ ਕਿੱਲੋ ਮਿਲ ਗਈ, ਉਹ ਤਾਂ ਮਹੀਨਾ ਡੇਢ ਮਹੀਨਾ ਸਾਡਾ ਲੰਘਦਾ ਜੀ ਵਾਹਿਗੁਰੂ ਜੀ। ਅਤੇ ਬਾਕੀ ਮੈਂ ਦਾਨੀ ਸੱਜਣਾ ਗਾੜੀ ਇਹੀ ਬੇਨਤੀ ਕਰਦਾ ਕਿ ਮੇਰੇ ਵਿਹੜੇ 'ਚ ਖਲਾਰਾ ਪਿਆ ਵਾ ਵੀ ਜਿਹੜੇ ਲੈਂਟਰ ਪੈ ਗਏ ਪੈ ਗਏ, ਉਸ ਤੋਂ ਗਾੜੀ ਕੋਈ ਕੰਮ ਨਹੀਂ ਮੇਰਾ ਚੱਲਿਆ, ਖਲਾਰਾ ਉਸ ਤਰ੍ਹਾਂ ਹੀ ਪਿਆ ਵਾ। ਜਿਹੜੇ ਮੇਰੇ ਦੂਜੇ ਪਰਿਵਾਰ ਆ, ਉਹ ਵੀ ਗੱਲਾਂ ਬਾਤਾਂ ਕਰਦੇ ਆ ਕਿ ਤੁਸੀਂ ਗੰਦ ਪਾਇਆ ਗਲੀ ਦੇ ਵਿੱਚ, ਰੇਤਾ ਉੱਡਦੀ ਆ, ਬੱਜਰੀ ਪਈ ਆ, ਲੰਘਣਾ ਵਾ, ਉਹ ਆ, ਜੇ ਆ, ਵੋ ਆ। ਅਤੇ ਮੈਂ ਇਹੀ ਬੇਨਤੀ ਕਰਦਾ ਵਾਂ ਕਿ ਮੇਰੇ ਨਾਲ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ। ਮੈਨੂੰ ਮੇਰੀਆਂ ਇੱਟਾਂ ਉੱਟਾਂ ਹੈਗੀਆਂ ਚਲੋ, ਅਤੇ ਮੈਨੂੰ ਖਰਚਾ ਵਰਚਾ ਕੋਈ ਪਾਇਆ ਜਾਵੇ, ਦਿੱਤਾ ਜਾਵੇ, ਮੇਰੀ ਚਾਰ ਦੀਵਾਰੀ ਹੋ ਜੇ। ਠੀਕ ਹੈ ਜੀ, ਮੈਨੂੰ ਕੋਈ ਵਹੀਕਲ ਲੈ ਕੇ ਮਾੜਾ ਚੰਗਾ ਦਿੱਤਾ ਜਾਵੇ, ਮੇਰਾ ਕੋਈ ਮਾੜਾ ਚੰਗਾ ਇਲਾਜ ਹੋ ਜੇ, ਮੈਂ ਜਿਹੜਾ ਆਪਣੇ ਘਰਦਿਆਂ ਨੂੰ ਥੋੜ੍ਹਾ ਬਹੁਤਾ ਕੰਮ ਕਰਕੇ ਦੇ ਸਕਾਂ, ਆਪਦੇ ਘਰ ਦਾ ਕੰਮ ਚਲਾ ਸਕਾਂ। ਇਹ ਵਿਚਾਰੀ ਕਿੰਨਾ ਕੁ ਚਿਰ ਮੈਨੂੰ ਕਮਾ ਕਮਾ ਕੇ ਖਵਾਊਗੀ? ਅਤੇ ਕੱਲ੍ਹ ਨੂੰ ਮੇਰਾ ਪੁੱਤ ਜਵਾਨ ਹੋਊਗਾ, ਚਲੋ ਪੁੱਤ ਮੇਰੇ ਨਾਲ ਮੋਢੇ ਨਾਲ ਮੋਢਾ ਮਿਲਾਊਗਾ। ਮੇਰੇ ਬੇਟੇ ਦੀ ਵੀ ਇੱਕ ਸਾਢੇ ਤਿੰਨ ਅੱਖ ਦੀ ਹੈ, ਜਿਹੜਾ ਸ਼ੀਸ਼ਾ ਵਾ, ਇੱਕ ਸਾਢੇ ਤਿੰਨ ਹੋ ਗਿਆ, ਇੱਕ ਤਿੰਨ ਨੰਬਰ ਦਾ ਹੋ ਗਿਆ। ਉਹ ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਮੇਰੇ ਆਏ ਸੀਗੇ ਘਰੇ ਜਥੇਦਾਰ ਵੀਰ ਜੀ, ਉਹਨਾਂ ਮੇਰੇ ਬੇਟੇ ਨੂੰ ਐਨਕਾਂ ਜ਼ਰੂਰ ਲਵਾ ਕੇ ਦੇਤੀਆਂ, ਗਾੜੀ ਉਹਦੀ ਦਵਾਈ ਦਾਰੂ ਦਾ ਮਤਲਬ ਗਾਂਹ ਨਿਗਾਹ ਦਾ ਕੋਈ ਨਹੀਂ ਉਹਨਾਂ ਤੋਂ ਹੋਇਆ। ਅਤੇ ਮੈਨੂੰ ਇਹੀ ਆ ਕਿ ਮੇਰੇ ਨਾਲ ਸਹਿਯੋਗ ਵੱਧ ਤੋਂ ਵੱਧ ਕਰਨ, ਮੇਰਾ ਚਲੋ ਚਾਰ ਦੀਵਾਰੀ ਬਣ ਜੇ, ਕੋਈ ਪਲਾਸਟਰ ਪਲੂਸਟਰ ਹੋ ਜਾਣ, ਮੇਰੇ ਦਰਵਾਜ਼ੇ ਲੱਗ ਜਾਣ, ਬੂਹਿਆਂ ਨੂੰ ਬੂਹਿਆਂ ਨੂੰ ਚੁਗਾਠਾਂ ਵੀ ਲੱਗ ਗਈਆਂ ਵਾ, ਦਰਵਾਜ਼ੇ ਲਾਉਣ ਨੂੰ ਵੀ ਪੈਸਾ ਨਹੀਂ ਕੋਲ ਕੋਈ ਹੈਗਾ, ਕੋਈ ਘਰੇ ਖਰਚਾ ਵਰਚਣ ਨੂੰ ਨਹੀਂ ਕੋਈ ਪੈਸਾ ਹੈਗਾ। ਜਿਨ੍ਹਾਂ ਵੀਰਾਂ ਨੇ ਲੈਂਟਰ ਪਵਾ ਕੇ ਦਿੱਤਾ, ਉਹਨਾਂ ਹੀ ਉੱਥੇ ਸੀਮਿੰਟ ਬੱਜਰੀ ਵਾਲਿਆਂ, ਰੇਤਾ ਵਾਲਿਆਂ ਨੂੰ ਪੈਸੇ ਦਿੱਤੇ ਆ, ਮਿਸਤਰੀਆਂ ਦੇ ਮਿਸਤਰੀਆਂ ਨੂੰ ਦੇ ਤੇ, ਦਿਹਾੜੀਦਾਰਾਂ ਦੇ ਦਿਹਾੜੀਦਾਰਾਂ ਨੂੰ ਦੇ ਤੇ। ਅਸੀਂ ਤੇ ਇੰਨੇ ਕੁ ਮਾੜੇ ਸੀਗੇ ਕਿ ਸਾਡੇ ਕੋਲ ਉਹਨਾਂ ਨੂੰ ਚਾਹ ਪਾਣੀ ਪਿਆਉਣ ਨੂੰ, ਰੋਟੀ ਪਾਣੀ ਖਵਾਉਣ ਨੂੰ ਵੀ ਨਹੀਂ ਸੀ ਕੋਈ ਖਰਚਾ ਹੈਗਾ ਵੀਰ ਜੀ। ਤੇ ਮੈਂ ਇਹੀ ਬੇਨਤੀ ਕਰਦਾ, ਹੱਥ ਜੋੜ ਕੇ ਬੇਨਤੀ ਕਰਦਾ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਮੇਰੇ ਨਾਲ ਜਿਹੜਾ ਵੀ ਪਰਿਵਾਰ ਸੰਯੋਗ ਕਰਦਾ ਉਹਦੇ ਪਰਿਵਾਰ ਦੀਆਂ ਚੜ੍ਹਦੀਆਂ ਕਲਾ ਕਰੀ, ਕਿਸੇ ਪੱਖਿਓਂ ਥੋੜ ਨਾ ਹੋਣ ਦੇਈਂ ਤੇ ਮੇਰੀ ਗਰੀਬ ਦੀ ਬਾਂਹ ਫੜਨ, ਵੱਧ ਤੋਂ ਵੱਧ ਮੈਨੂੰ ਸੰਯੋਗ ਦਿਓ, ਮੈਨੂੰ ਸੰਯੋਗ ਦੀ ਲੋੜ ਆ। ਤੇ ਮੈਂ ਇੰਨੀ ਕੁ ਬੇਨਤੀ ਕਰਨੀ ਚਾਹੁੰਦਾ ਕਿ ਮੈਨੂੰ
ਵਾਹਿਗੁਰੂ ਜੀ, ਇੱਥੇ ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਮੰਗਣਾ ਬੜਾ ਔਖਾ ਹੁੰਦਾ, ਤੇ ਜਦੋਂ ਤੇ ਤੁਸੀਂ ਮੰਜੇ ਤੇ ਹੋ ਫਿਰ ਮਨ ਦੇ ਵਿੱਚ ਦੁੱਖ ਨਹੀਂ ਆਉਂਦਾ ਕਿ ਜੇ ਮੈਂ ਉੱਠ ਕੇ ਚੱਲ ਫਿਰ ਸਕਦਾ ਤੇ ਜਿਹੜਾ ਬਾਹਰ ਖਲਾਰਾ ਪਿਆ ਮੈਂ ਚਾਰ ਦੀਵਾਰੀ ਕਰਨ ਲਈ ਕੁਝ ਪੈਸੇ ਕਮਾ ਸਕਦਾ?
ਹਾਂਜੀ ਬੜਾ ਔਖਾ ਜੀ। ਹਾਂਜੀ,
ਧਰਮ ਪਤਨੀ ਇੰਨੇ ਪੈਸੇ ਕਮਾਉਂਦੀ ਨਹੀਂ ਕਿ ਜਿਹੜਾ ਉਹ ਚਾਰ ਦੀਵਾਰੀ ਕਰ ਸਕਣ।
ਨਹੀਂ ਜੀ, ਬੜਾ ਆਉਂਦਾ ਜੀ।
ਉਦੋਂ ਮਨ ਦੇ ਵਿੱਚ ਕੀ ਆਉਂਦਾ?
ਹੁਣ ਕੀ ਕਰੀਏ, ਦੋ ਚਾਰ ਧੀਆਂ ਦੇ ਪਿਓ ਆ, ਫਿਰ ਉਹਨਾਂ ਲਈ ਵੀ ਵੇਖਣਾ ਪੈਂਦਾ ਵਾ, ਬੱਚਿਆਂ ਲਈ ਵੀ ਵੇਖਣਾ ਪੈਂਦਾ।
ਅੱਛਾ
ਉੱਦਾਂ ਤੇ ਕੀ ਤੁਹਾਨੂੰ ਦੱਸੀ ਹੁਣ।
ਜੀ।
ਹਾਂਜੀ,
ਤਾਂ ਬਾਬਾ ਜੀ ਦੇ ਧਰਮ ਪਤਨੀ ਸਾਡੇ ਨਾਲ ਮੌਜੂਦ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ। ਤੁਸੀਂ ਵੇਖ ਸਕਦੇ ਹੋ ਅੱਖਾਂ ਦੇ ਵਿੱਚ ਅ, ਅੱਥਰੂ ਨੇ, ਉਸ ਦਾ ਕਾਰਨ ਇਹੀ ਹੈ ਕਿ ਐਨ ਆਰ ਆਈ ਵੀਰਾਂ ਦਾ ਇਹ ਧੰਨਵਾਦ ਜ਼ਰੂਰ ਹੈ ਕਿ ਸਿਰ ਦੇ ਉੱਪਰ ਛੱਤ ਆ ਗਈ, ਪਰ ਉਹਨਾਂ ਦਾ ਪਤੀ, ਗੁਰਸਿੱਖ ਪਤੀ ਜਿਹੜਾ ਉਹ ਮੰਜੇ ਤੋਂ ਉੱਠ ਕੇ ਜੇਕਰ ਕੰਮਕਾਰ ਕਰਦਾ ਹੋਵੇ ਤਾਂ ਮੰਗਣ ਦੀ ਵਾਰ-ਵਾਰ ਲੋੜ ਜਿਹੜੀ ਹੈ ਉਹ ਨਾ ਪਵੇ।
ਲੋੜ ਹੀ ਨਾ ਪਵੇ ਜੀ।
ਭੈਣ ਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਸਨਪ੍ਰੀਤ ਕੌਰ, ਪਿੰਡ ਕੁੱਲਾ ਹੈ।
ਜੀ ਜੀ। ਤੇ ਭੈਣਾ, ਜਿਨ੍ਹਾਂ ਨੇ ਲੈਂਟਰ ਪਾ ਕੇ ਦਿੱਤਾ, ਸਭ ਤੋਂ ਪਹਿਲਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਦਾ ਬਹੁਤ ਧੰਨਵਾਦ ਕਰਦੀ, ਦਿਲੋਂ ਧੰਨਵਾਦ ਕਰਦੀ। ਮਹਾਰਾਜ ਉਹਨਾਂ ਨੂੰ ਇੰਨਾ ਕੁ ਦੇਵੇ ਕਿ ਜਿਹੜਾ ਉਹਨਾਂ ਕੋਲ ਸਾਂਭਿਆ ਨਾ ਜਾਵੇ।
ਜੀ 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 ਤੁਹਾਡੀਆਂ ਚਾਰ ਧੀਆਂ ਨੇ, ਹੁਣ ਕੀ ਮਨ ਦੇ ਵਿੱਚ ਆਉਂਦਾ, ਕੀ ਕਿਹੋ ਜਿਹੀ ਮਦਦ ਹੋਣੀ ਚਾਹੀਦੀ ਹੈ, ਕੀ ਕਹਿਣਾ ਚਾਹੋਗੇ?
ਗੁਰੂ ਰਾਮਦਾਸ। ਹਾਂਜੀ। ਮਦਦ ਹੋਣੀ ਚਾਹੀਦੀ ਵੀ ਇਹਨਾਂ ਦਾ ਇਲਾਜ ਹੋਣਾ ਚਾਹੀਦਾ, ਬੇਟੇ ਦਾ ਇਲਾਜ ਹੋਣਾ ਚਾਹੀਦਾ ਤੇ ਬਸ ਹੋਰ ਕੁਝ ਨਹੀਂ, ਬੇਟੀਆਂ ਦਾ ਵਿਆਹ ਹੋਣਾ ਚਾਹੀਦਾ।
ਜੀ। ਅੱਛਾ ਜੀ। ਅੱਛਾ ਜੀ। ਕਿੰਨੇ ਘਰਾਂ ਦਾ ਕੰਮ ਕਰਦੇ ਤੁਸੀਂ?
ਚਾਰ ਦੀਵਾਰੀ ਹੋਣੀ। ਚੌਂ ਘਰਾਂ ਦਾ।
ਅੱਛਾ ਜੀ। ਤੇ ਉਹ ਕਿੰਨੇ ਕੁ ਪੈਸੇ ਮਿਲਦੇ ਨੇ ਤੁਹਾਨੂੰ ਉੱਥੋਂ?
ਹਾਂਜੀ। ਪੈਸੇ ਥੋੜ੍ਹੇ ਹੀ ਆ, ਕਿਸੇ ਵੇਲੇ ਸੱਤ ਸੌ ਆ, ਕਿਸੇ ਵੇਲੇ ਪੰਜ ਸੌ।
ਜੀ।
ਹਾਂਜੀ।
ਤੇ ਕੀ ਅਪੀਲ ਕਰਦੇ ਦਾਨੀ ਸੱਜਣਾ ਨੂੰ ਕਿ ਜਿਹੜਾ ਸਾਡਾ?
ਇਹੀ ਅਪੀਲ ਕਰਦੇ ਵੀ ਸਾਡੀ ਮਦਦ ਕਰਨ।
ਜੀ।
ਹਾਂਜੀ।
ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਕੋਲ ਅ, ਜਿਹੜੀ ਗੱਲ ਹੈ ਉਹ ਕੈਮਰੇ ਤੇ ਨਹੀਂ ਹੋ ਰਹੀ, ਪਰ ਫਿਲਹਾਲ ਦੱਸ ਦਈਏ ਕਿ ਖਬਰ ਦਾ ਅਸਰ ਇਸ ਕਦਰ ਵੇਖਣ ਨੂੰ ਮਿਲਿਆ ਕਿ ਉਸ ਗਰੀਬ ਪਰਿਵਾਰ ਤੇ ਚਾਰ ਧੀਆਂ ਨੇ ਇਹਨਾਂ ਦੀਆਂ ਅਤੇ ਇੱਕ ਪੁੱਤਰ ਹੈ, ਅਤੇ ਉਹ ਵੀ ਜਿਹੜਾ ਅੱਖਾਂ ਤੋਂ ਕਹਿ ਸਕਦੇ ਆ ਉਸ ਦੀਆਂ ਵੀ ਅੱਖਾਂ ਪੂਰੀ ਤਰ੍ਹਾਂ ਸੌ ਪਰਸੈਂਟ ਠੀਕ ਨਹੀਂ ਹਨ। ਬਿਲਕੁਲ ਉਸ ਪਰਿਵਾਰ ਦੇ ਕੋਲ ਅਸੀਂ ਪਹੁੰਚੇ ਹਾਂ ਕਿ ਜਿਹੜੇ ਬਹੁਤ ਜ਼ਿਆਦਾ ਇਸ ਗੱਲ ਨੂੰ ਲੈ ਕੇ ਪਰੇਸ਼ਾਨ ਨੇ ਕਿ ਬਾਬਾ ਜੀ ਜੇਕਰ ਕੰਮ ਕਰ ਕਰਨ ਜੋਗੇ ਹੁੰਦੇ ਮੰਜੇ ਤੋਂ ਉੱਠ ਕੇ ਤਾਂ ਉਹ ਕਹਿੰਦੇ ਕਿ ਜਿੱਦਾਂ ਮੈਨੂੰ ਐਨ ਆਰ ਆਈ ਭਰਾਵਾਂ ਨੇ ਲੈਂਟਰ ਪਾ ਕੇ ਦਿੱਤਾ ਤਾਂ ਬਾਕੀ ਤਾਂ ਅਸੀਂ ਕੋਲੋਂ ਹੀ ਕਰ ਲੈਣਾ ਸੀ। ਦੋਸਤੋ, ਵਾਰ-ਵਾਰ ਮੰਗਣ ਦਾ ਕਿਸੇ ਦਾ ਦਿਲ ਨਹੀਂ ਕਰਦਾ, ਲੇਕਿਨ ਮਜਬੂਰੀਆਂ ਜਿਹੜੀਆਂ ਨੇ ਉਹ ਹੱਥ ਅੱਡਣ ਲਈ ਮਜਬੂਰ ਕਰ ਦਿੰਦੀਆਂ ਨੇ।
ਤਾਂ ਮੈਂ ਜਿੰਨੇ ਵੀ ਦਾਨੀ ਸੱਜਣ ਵੇਖ ਰਹੇ ਨੇ, ਤੁਸੀਂ ਕਿਸੇ ਪ੍ਰਕਾਰ ਦੀ ਇਹਨਾਂ ਦੀ ਮਦਦ ਨਹੀਂ ਕਰ ਸਕਦੇ, ਕੋਈ ਗੱਲ ਨਹੀਂ, ਅੰਗੂਠੇ ਨਾਲ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੱਧ ਤੋਂ ਵੱਧ ਦਾਨੀ ਸੱਜਣਾ ਤੱਕ ਇਹ ਵੀਡੀਓ ਪਹੁੰਚੇ ਤੇ ਇਸ ਪਰਿਵਾਰ ਦੇ ਜਿਹੜੀ ਘਰ ਦੀ ਕੋਈ ਚਾਰ ਦੀਵਾਰੀ ਆ ਜਾਂ ਕੋਈ ਰੋਜ਼ਗਾਰ ਦੇ ਲਈ ਉਹਨਾਂ ਨੇ ਮੰਗ ਮੰਗੀ ਹੈ ਕਿ ਰੋਜ਼ਗਾਰ ਸਾਡਾ ਕੋਈ ਸਾਨੂੰ ਕੋਈ ਮਹੀਨੇ ਬਾਅਦ ਜਿਹੜਾ ਕੋਈ ਅਸੀਂ ਬਹਿ ਕੇ ਕੋਈ ਕੰਮਕਾਰ, ਕੋਈ ਰੋਜ਼ਗਾਰ ਕੋਈ ਮਿਲ ਜੇ ਕਿ ਜਿਸ ਦੇ ਨਾਲ ਉਹਨਾਂ ਦੇ ਘਰ ਦਾ ਸਰਕਲ ਚੱਲ ਜੇ। ਅਤੇ ਆਹ ਹਾਲਾਤ ਨੇ ਉਸ ਪਰਿਵਾਰ ਦੇ, ਦੋ ਧੀਆਂ ਵਿਆਹੁਣ ਦੇ ਲਈ ਇੱਕ ਵਾਰ ਫਿਰ ਉਹਨਾਂ ਨੇ ਜਿਹੜੀ ਹੈ ਉਹ ਮਦਦ ਦੀ ਗੁਹਾਰ ਲਗਾਈ। ਤੇ ਬਾਬਾ ਜੀ, ਅੰਤ ਵਿੱਚ ਆਪਣਾ ਨੰਬਰ ਵੀ ਦੱਸ ਦਿਓ ਤੇ ਜਿੰਨੇ ਐਨ ਆਰ ਆਈ ਵੀਰ ਵੇਖ ਰਹੇ ਨੇ, ਦਾਨੀ ਸੱਜਣ ਵੇਖ ਰਹੇ ਨੇ, ਜਿਹੜੇ ਸਮੇਂ-ਸਮੇਂ ਤੇ ਗਰੀਬਾਂ ਦੀ ਬਾਂਹ ਫੜਦੇ ਨੇ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੰਬਰ ਮੇਰਾ ਹੈਗਾ ਜੀ ਅਠਾਨਵੇਂ ਸੱਤ ਸੌ ਤੇਈ ਇਕਾਹਠ ਇੱਕ ਛੱਬੀ।
ਜੀ, ਇੱਕ ਵਾਰ ਫਿਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਤੇਈ ਇਕਾਹਠ ਇੱਕ ਛੱਬੀ ਨੰਬਰ ਆ ਜੀ।
ਜੀ।
ਤੇ ਉਹਨਾਂ ਦਾਨੀ ਵੀਰਾਂ ਸੱਜਣਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇੰਨਾ ਕੁ ਗਰੀਬ ਦੀ ਸਹਿਯੋਗ ਦਿੱਤਾ ਵਾ। ਹੋਰ ਗਾੜੀ ਜਿਹੜੀ ਮੈਂ ਆਹ ਵੀਡੀਓ ਬਣਾਉਣ ਡਿਆ, ਮੇਰੇ ਕੋਲ ਕੋਈ ਵਰਤਣ ਨੂੰ ਘਰੇ ਕੋਈ ਖਰਚਾ ਨਹੀਂ, ਕੋਈ ਪੈਸਾ ਧੇਲਾ ਨਹੀਂ ਹੈਗਾ। ਮੇਰੀ ਹੱਥ ਜੋੜ ਕੇ ਇਹੀ ਬੇਨਤੀ ਆ, ਬਾਰ-ਬਾਰ ਮੈਂ ਜਹੇਦਾਰ ਬੰਦਾ, ਮੈਨੂੰ ਮੰਗਣ ਨੂੰ ਮੇਰਾ ਜੀਅ ਨਹੀਂ ਕਰਦਾ। ਮੈਂ ਤੇ ਮੰਗਦਾ ਸੀਗਾ ਸਿਰਫ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਤੋਂ, ਪਰ ਮੈਨੂੰ ਮਜਬੂਰ ਕਰਤਾ ਮੇਰੇ ਹਾਲਾਤਾਂ ਨੇ, ਮੰਗਣ ਜੋਗਿਆਂ ਕਰਤਾ ਮੈਨੂੰ। ਤੇ ਮੈਂ ਉਹਨਾਂ ਦਾਨੀ ਸੱਜਣਾ ਗਾੜੀ ਇਹੀ ਅਰਦਾਸ ਬੇਨਤੀ ਕਰਦਾ ਕਿ ਵੀਰ ਜੀ ਮੇਰੀ ਵੱਧ ਤੋਂ ਵੱਧ ਮਦਦ ਕਰੋ। ਮੇਰਾ ਚਲੋ ਬੇਟਾ ਵਾ, ਉਹਦਾ ਵੀ ਇਲਾਜ ਹੋ ਜੇ, ਉਹਦੀਆਂ ਚੱਜ ਨਾਲ ਅੱਖਾਂ ਹੋ ਜਾਣ। ਨੌਵੀਂ ਕਲਾਸ 'ਚ ਉਹ ਪੜ੍ਹਦਾ ਜੀ। ਸਾਡੇ ਕੋਲ ਪੈਸੇ ਉਹਦੀ ਫੀਸ ਤਾਰਨ ਜੋਗੇ ਛੇ ਸੱਤ ਸੌ ਰੁਪਈਆ ਸਕੂਲ ਵਾਲਿਆਂ ਨੇ ਮੰਗਿਆ, ਸਾਡੇ ਕੋਲ ਉਹ ਵੀ ਨਹੀਂ ਹੈਗਾ। ਤੇ ਉਹਨਾਂ ਨੂੰ ਅਸੀਂ ਕਿਹਾ ਵੀ ਕੋਈ ਨਹੀਂ, ਤੁਸੀਂ ਬੱਚੇ ਨੂੰ ਸਕੂਲੇ ਪਾਓ ਤੇ ਬਹਾਓ ਇਹਨੂੰ, ਕੋਈ ਨਹੀਂ ਹੌਲੀ ਹੌਲੀ ਕਰਕੇ ਤੁਹਾਨੂੰ ਥੋੜ੍ਹੇ ਥੋੜ੍ਹੇ ਕਰਕੇ ਅਸੀਂ ਇਹਦੀ ਫੀਸ ਜਮ੍ਹਾਂ ਕਰਾ ਦਾਂਗੇ। ਉਹਨਾਂ ਵੀਰਾਂ ਗਾੜੀ ਇਹੀ ਬੇਨਤੀ ਆ, ਮੇਰਾ ਵੀ ਇਲਾਜ ਹੋ ਜੇ, ਮੈਂ ਆਪਦੇ ਪਰਿਵਾਰ ਨੂੰ, ਮੈਨੂੰ ਕਿੰਨਾ ਕੁ ਚਿਰ ਇਹ ਗਰੀਬਣੀ ਵਿਚਾਰੀ ਖਵਾ ਖਵਾਊਗੀ। ਮੇਰਾ ਇਲਾਜ ਹੋ ਜੇ, ਮੈਂ ਸਹੀ ਹੋ ਜਾਵਾਂ ਤੇ ਆਪਣੇ ਪਰਿਵਾਰ ਨੂੰ ਚਲਾਉਣ ਜੋਗਾ ਚਲੋ ਮੈਨੂੰ ਕਰ ਦੇਣ। ਮੇਰੇ 'ਤੇ ਖਰਚਾ ਵਰਚਾ ਜਿੰਨਾ ਕੁ ਲੱਗਦਾ ਮੇਰੇ 'ਤੇ ਲੱਗ ਜੇ ਤੇ ਮੈਂ ਠੀਕ ਹੋ ਜਾ, ਮੈਂ ਆਪਣੇ ਪਰਿਵਾਰ ਨੂੰ ਆਪ ਖੁਦ ਕਮਾਈ ਕਰਕੇ ਖਵਾਵਾਂ। ਉਹਦੇ ਵਿੱਚ ਮੈਂ ਇਹੀ ਰੱਖਦਾ ਸੰਤੁਸ਼ਟੀ। ਤੇ ਉਹਨਾਂ ਵੀਰਾਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਮਦਦ ਕੀਤੀ ਆ ਤੇ ਜਿਨ੍ਹਾਂ ਨੇ ਗਾਂਹ ਮੈਨੂੰ ਮਦਦ ਦੇਣੀ। ਇੰਨੀ ਕੁ ਮੇਰੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬਿਲਕੁਲ ਅ, ਦੱਸ ਦਈਏ ਕਿ ਪੱਟੀ ਹਲਕੇ ਦਾ ਇਹ ਪਿੰਡ ਹੈ, ਕੁੱਲਾ ਪਿੰਡ ਦਾ ਨਾਮ ਹੈ। ਨੰਬਰ ਬਾਬਾ ਜੀ ਨੇ ਦੱਸਤਾ ਹੈ। ਜਨਵਰੀ ਮਹੀਨੇ 'ਚ ਇੱਕ ਖਬਰ ਲੱਗਦੀ ਹੈ Great Punjab TV ਤੇ, ਅਤੇ ਦੋਸਤੋ ਉਸ ਦਾ ਅਸਰ ਇਹ ਵੇਖਣ ਨੂੰ ਮਿਲਦਾ ਕਿ ਉਸ ਗਰੀਬ ਪਰਿਵਾਰ ਜਿਨ੍ਹਾਂ ਤਿੰਨਾਂ ਕਮਰਿਆਂ ਤੇ ਲੈਂਟਰ ਤੱਕ ਨਹੀਂ ਸੀ, ਛੱਤ ਤੱਕ ਨਹੀਂ ਸੀ, ਇੱਕ ਬਾਲਿਆਂ ਵਾਲੀ ਛੱਤ 'ਚ ਰਹਿ ਰਹਿ ਰਹੇ ਸੀ, ਉਹ ਵੀ ਕਿਸੇ ਸਮੇਂ ਇਹਨਾਂ ਦੇ ਉੱਪਰ ਡਿੱਗ ਸਕਦੀ ਸੀ। ਚਾਰ ਧੀਆਂ ਦੇ ਪਿਤਾ ਦੇ ਆਹ ਹਾਲਾਤ ਨੇ ਘਰ ਦੇ, ਅਜੇ ਵੀ ਉਹ ਮੰਜੇ ਤੇ ਆ ਤੇ ਇੱਕ ਵਾਰ ਫਿਰ ਉਹਨਾਂ ਨੇ ਆਸ ਲਗਾਈ ਹੈ ਮਦਦ ਦੀ। ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਹਰ ਕਵਰੇਜ ਪਹੁੰਚਾਉਂਦੇ ਰਵਾਂਗੇ ਤੁਹਾਡੇ ਤੱਕ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਤਰਨਤਾਰਨ।